ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਰੂਪਨਗਰ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਅਤੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੰਗਲ ਉਪਮੰਡਲ ਦੇ ਪਿੰਡ ਬੇਲਾ ਧਿਆਨੀ ਵਿੱਚ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਪਹੁੰਚੇ। ਉਹਨਾਂ ਨੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਕੀਤੇ ਪ੍ਰਬੰਧਾਂ ਅਤੇ ਰਾਹਤ ਕੈਂਪ ਦਾ ਜਾਇਜ਼ਾ ਲਿਆ। ਹਰਜੋਤ ਸਿੰਘ ਬੈਂਸ ਦੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਨੇ ਆਪਣੇ ਵਿਧਾਨ ਸਭਾ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਿਆ ਕੰਢੇ ਨੀਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੁਰੱਖਿਅਤ ਥਾਵਾਂ ਤੇ ਰਾਹਤ ਕੈਂਪਾਂ ਦੇ ਵਿੱਚ ਪਹੁੰਚਣ। ਉਹਨਾਂ ਦੇ ਲਈ ਉੱਥੇ ਸਾਰੀਆਂ ਸਹੂਲਤਾਂ ਅਤੇ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਇਸ ਕੁਦਰਤੀ ਆਫਤ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਹੈ ਅਤੇ ਅਸੀਂ ਸਾਰੀ ਰਾਤ ਨਹਿਰਾਂ, ਦਰਿਆਵਾਂ ਦੇ ਕਮਜ਼ੋਰ ਬੰਨਾਂ ਦੇ ਕੰਢੇ ਮਜ਼ਬੂਤ ਕਰਨ ਵਿੱਚ ਲੱਗੇ ਰਹੇ। ਉਹਨਾਂ ਨੇ ਕਿਹਾ ਕਿ ਪਿਛਲੇ ਕਈ ਘੰਟਿਆਂ ਤੋਂ ਹਿਮਾਚਲ ਪ੍ਰਦੇਸ਼ ਅਤੇ ਸਾਡੇ ਇਲਾਕੇ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਕਾਰਨ ਭਾਖੜਾ ਡੈਮ ਵਿੱਚ ਪਾਣੀ ਦਾ ਪੱਧਰ ਸੋਲਾਂ ਸੌ ਅਠੱਤਰ ਫੁੱਟ ਹੋ ਗਿਆ। ਸਾਡੀਆਂ ਖੱਡਾਂ ਵੀ ਭਰ ਗਈਆਂ ਨੇ। ਡੈਮ ਤੋਂ ਥੋੜਾ ਜਿਹਾ ਵਾਧੂ ਪਾਣੀ ਛੱਡਿਆ ਜਾਣਾ ਹੈ, ਜੋ ਕੁਝ ਘੰਟਿਆਂ ਵਿੱਚ ਇਲਾਕੇ ਦੇ ਪਿੰਡਾਂ ਵਿੱਚ ਪਹੁੰਚ ਜਾਵੇਗਾ। ਇਸ ਲਈ ਨੀਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਤੁਰੰਤ ਰਾਹਤ ਕੈਂਪਾਂ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਜਾਣ। ਉਹਨਾਂ ਨੇ ਕਿਹਾ ਕਿ ਪੰਚ ਸਰਪੰਚ ਇਸ ਵਿੱਚ ਸਹਿਯੋਗ ਦੇਣ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ।
ਆਪ ਸਭ ਜਾਣਦੇ ਹੋ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਬਰਸਾਤ ਤੇ ਡੈਮ ਤੋਂ ਜਿਹੜੇ ਰਿਲੀਜ਼ ਹੋ ਰਹੇ ਆ ਭਾਖੜਾ ਡੈਮ ਤੋਂ, ਉਹਦੇ ਕਰਕੇ ਕਈ ਪਿੰਡਾਂ 'ਚ ਪਾਣੀ ਆ ਗਿਆ। ਸਾਡੇ ਕਲਿੱਤਰਾਂ ਦੇ ਕੁਝ ਲੋਕ ਨੇ ਜਿਹੜੇ ਲੋ- ਬੇਲਾ ਲੋਅਰ ਬੇਲਾ ਧਿਆਨੀ ਵੀ ਕਹਿੰਦੇ ਆ, ਪਾਰ ਦਰਿਆ ਤੋਂ ਪਾਰ, ਉੱਥੇ ਹੁਣ ਐਨਡੀਆਰਐਫ ਦੀ ਟੀਮਾਂ ਆ ਗਈਆਂ ਤੇ ਅਗਲੇ ਕੁਝ ਮਿੰਟਾਂ 'ਚ ਇਹਨਾਂ ਦਾ ਰੈਸਕਿਊ ਹੋ ਜੂਗਾ। ਇੱਦਾਂ ਹੀ ਕੁਝ ਹੋਰ ਪਰਿਵਾਰ, ਇਹਨਾਂ ਨੂੰ ਅਸੀਂ ਪਰਸੋਂ ਬਹੁਤ ਬੇਨਤੀ ਕੀਤੀ ਵੀ ਆਜੋ, ਪਰ ਅਹ, ਕਹਿਣਾ ਬਹੁਤ ਔਖਾ ਹੁੰਦਾ, ਘਰ ਬਾਰ ਛੱਡਣਾ ਬਹੁਤ ਔਖਾ ਹੈ। ਅਹ, ਇਹ ਨਹੀਂ ਮੰਨੇ ਤੇ ਹੁਣ ਜਦੋਂ ਪਾਣੀ ਵਧਿਆ ਤਾਂ ਅਹ, ਇਹਨਾਂ ਦੀ ਸਵੇਰੇ ਕਾਲ ਆਈ ਸੀ। ਸਾਡੇ ਸਾਰੇ ਜਿਹੜੇ ਆ ਰੋਸ਼ਨ ਵੀਰਾ ਜਿਹੜਾ ਪਰਿਵਾਰ ਆ, ਉਹਨਾਂ ਨਾਲ ਗੱਲ ਹੋਈ, ਸੁਰੱਖਿਅਤ ਨੇ ਉਹ ਅ, ਤੇ ਇਹਨਾਂ ਨੂੰ ਹੁਣ ਜਿਹੜਾ ਹੈ ਡੀਸੀ ਸਾਹਿਬ ਮੌਕੇ ਤੇ, ਐਸਐਸਪੀ ਸਾਹਿਬ ਮੌਕੇ ਤੇ ਨੇ ਤੇ ਇਹ ਇੱਥੇ ਜਿਹੜਾ ਰਿਲੀਫ ਹੈ, ਇਦਾਂ ਦੇ ਦੋ ਪੁਆਇੰਟ ਤੇ ਹੋਰ ਰੈਸਕਿਊ ਵਰਕ ਹੋਣਾ ਤੇ ਉਹ ਅਗਲੇ ਇੱਕ ਦੋ ਘੰਟੇ 'ਚ ਕੰਪਲੀਟ ਹੋ ਜਾਊਗਾ। ਇਹਨਾਂ ਨੂੰ ਲਿਆਉਣ ਤੋਂ ਬਾਅਦ ਇਹਨਾਂ ਦੇ ਲੰਗਰ ਪ੍ਰਸ਼ਾਦੇ ਦਾ, ਅ, ਪਾਣੀ ਦਾ, ਦਵਾਈ ਦਾ ਸਾਰਾ ਬੰਦੋਬਸਤ ਜਿਹੜਾ ਹੈ ਉਹ ਵੀ ਟੀਮ ਖਿਆਲ ਰੱਖੂਗੀ।
ਪੰਜਾਬ ਵਿੱਚ ਮੌਜੂਦਾ ਹੜ੍ਹ ਦੇ ਹਾਲਾਤ ਦੇ ਮੱਦੇਨਜ਼ਰ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਇਤਿਹਾਸਕ ਸਥਾਨ ਗੁਰਦੁਆਰਾ ਪੁਲ ਪੁਖਤਾ ਸਾਹਿਬ ਪਾਤਸ਼ਾਹੀ ਛੇਵੀਂ ਵਿੱਚ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਵਾਸਤੇ ਅਰਦਾਸ ਬੇਨਤੀ ਕਰਵਾਈ। ਇਸ ਦੌਰਾਨ ਹੈੱਡ ਗ੍ਰੰਥੀ ਬਾਬਾ ਜਗਦੀਪ ਸਿੰਘ ਬੁਰਜ ਨੇ ਪੰਜਾਬ ਦੀ ਖੁਸ਼ਹਾਲੀ ਅਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ। ਇਸ ਮੌਕੇ ਚੇਅਰਮੈਨ ਗੁਰਵਿੰਦਰ ਸਿੰਘ ਪਾਵਲਾ, ਡੀਐਸਪੀ ਦਵਿੰਦਰ ਸਿੰਘ ਬਾਜਵਾ, ਸਰਪੰਚ ਸੁਖਵਿੰਦਰਜੀਤ ਸਿੰਘ ਝਾਵਰ ਵੀ ਹਾਜ਼ਰ ਸਨ। ਇਸ ਮੌਕੇ ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਮਦਦ ਲਈ ਵਿਸ਼ੇਸ਼ ਕਦਮ ਚੁੱਕ ਰਹੀ ਹੈ। ਪਿਛਲੇ ਦਿਨੀ ਬਾਰਿਸ਼ ਦੇ ਨਾਲ Mansa ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਦੇ ਪਿੰਡ ਚੈਨੇਵਾਲਾ ਵਿੱਚ ਛੱਤ ਡਿੱਗਣ ਕਾਰਨ ਪੈਂਤੀ ਸਾਲਾ ਬਲਜੀਤ ਸਿੰਘ ਅਤੇ ਦਸ ਸਾਲਾ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ Mansa ਜ਼ਿਲ੍ਹੇ ਦੇ ਪਿੰਡ ਜਵਾਹਰਕੇ ਵਿੱਚ ਕੰਧ ਡਿੱਗਣ ਕਾਰਨ ਜਗਜੀਵਨ ਸਿੰਘ ਦੀ ਮੌਤ ਹੋ ਗਈ।
ਅੱਜ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਂਵਾਲੀ ਅਤੇ ਐਸਡੀਐਮ ਸਰਦੂਲਗੜ੍ਹ ਵੱਲੋਂ ਪਿੰਡ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਤੇ ਜਵਾਹਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਵਿੱਤੀ ਸਹਾਇਤਾ ਦਾ ਚੈੱਕ ਦਿੱਤਾ ਗਿਆ। ਇਸ ਮੌਕੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਂਵਾਲੀ ਨੇ ਕਿਹਾ ਕਿ ਪੰਜਾਬ ਸਰਕਾਰ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ ਚੈਨੇਵਾਲਾ ਦੇ ਪਰਿਵਾਰ ਨੂੰ ਘਰ ਬਣਾਉਣ ਦੇ ਲਈ ਅਲੱਗ ਤੋਂ ਸਰਕਾਰ ਵੱਲੋਂ ਵਿੱਤੀ ਮਦਦ ਦਿੱਤੀ ਜਾਵੇਗੀ। ਸਹਾਇਤਾ ਰਾਸ਼ੀ ਦਾ ਚੈੱਕ ਮਿਲਣ ਤੋਂ ਬਾਅਦ ਜਵਾਹਰਕੇ ਪਿੰਡ ਦੇ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਪਿਛਲੇ ਦਿਨੀ ਉਹਨਾਂ ਦੇ ਪਿਤਾ ਦੀ ਕੰਧ ਡਿੱਗਣ ਦੇ ਕਾਰਨ ਮੌਤ ਹੋਈ ਸੀ ਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਵਿੱਤੀ ਮਦਦ ਦਿੱਤੀ ਗਈ ਹੈ, ਜਿਸ ਲਈ ਉਹ ਸਰਕਾਰ ਦਾ ਧੰਨਵਾਦ ਕਰਦੇ ਨੇ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜ਼ਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੇ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਓਨਾ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤੇ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਆ ਛੱਤ ਡਿੱਗਣ ਕਰਕੇ, ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਉਹਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time ਟੀਵੀ ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.